ਹਾਂਜੀ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ ਪਿੰਡ ਪੂਹਲਾ ਬਾਈ ਬਲਬੀਰ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ ਤੇ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਤਿੰਨ ਚਾਰ ਮਿੱਤਰੋ ਨਗ ਦਿਖਾ ਰਹੇ ਹਾਂ, ਜਿਹਦੇ ਵਿੱਚੋਂ ਇੱਕ ਤੋਕੜ ਗੱਭਣ ਮੱਝ ਹੈ, ਇੱਕ ਝੋਟੀ ਆ ਤੇ ਦੋ ਕੱਟੀਆਂ। ਪੂਰੀ ਜਿਹੜੀ ਗੱਲਬਾਤ ਬਾਈ ਬਲਬੀਰ ਦੇ ਨਾਲ ਕਰਦੇ ਹਾਂ। ਪਹਿਲਾਂ ਜੇ ਆਪਾਂ ਮੱਝ ਦੀ ਕਰੀਏ ਮਿੱਤਰੋ, ਸਿੰਗ ਜ਼ਰੂਰ ਖੁੱਲੇ ਆ ਤੇ ਕੱਦ ਨਾਰਮਲ ਹੈ ਤੇ ਥਣ ਲੇਵੇ ਦੀ ਜਿਹੜੀ ਬਣਤਰ ਤੁਸੀਂ ਕੈਮਰਾ ਨੇੜੇ ਕਰਕੇ ਦਿਖਾਉਣਾ ਤੁਹਾਨੂੰ। ਥੋੜਾ ਜਿਹਾ ਲੇਵਾ ਜਿਹੜਾ ਜਾਲੀ ਵਾਲਾ, ਕਿਉਂਕਿ ਆਪਣਾ ਹਰ ਚੀਜ਼ ਦੱਸਣ ਦਾ ਫਰਜ਼ ਬਣਦਾ ਵੀ ਜਿਹੜਾ ਵੀ ਭਰਾ ਕੋਈ ਚੱਲ ਕੇ ਆਵੇ ਤਾਂ ਮੁੜ ਕੇ ਨਾ ਜਾਵੇ, ਉਸ ਹਿਸਾਬ ਨਾਲ ਹੀ ਮਿੱਤਰੋ ਆਪਦਾ ਮਨ ਬਣਾ ਕੇ ਆਵੇ। ਹਾਂ ਬਾਈ ਬਲਬੀਰ, ਕੀ ਹਾਲ ਹੈ?
ਬਹੁਤ ਵਧੀਆ ਡਾਕਟਰ ਸਾਹਿਬ, ਬਹੁਤ ਵਧੀਆ।
ਠੀਕ ਹੈ ਸਿਹਤਾਂ? ਹੁਣ ਆਪਾਂ ਇਹਦੀ ਮੱਝ ਦੀ ਗੱਲ ਕਰੀਏ, ਪਹਿਲਾਂ ਤਾਂ ਸੂਆ ਕਿਹੜਾ ਹੋਊਗਾ ਇਹਦਾ?
ਸੂਆ ਡਾਕਟਰ ਸਾਹਿਬ ਹੁਣ ਚੌਥੇ ਸੂਏ ਸੂਣਾ ਜੀ।
ਚੌਥੇ ਸੂਏ ਸੂਣਾ।
ਹਾਂਜੀ ਸਰ।
ਠੀਕ ਹੈ, ਕਿੰਨੇ ਮਹੀਨਿਆਂ ਦੀ ਗੱਭਣ ਹੈ? ਤੇ
4 ਮਹੀਨਿਆਂ ਦੀ ਡਾਕਟਰ ਸਾਹਿਬ ਗੱਭਣ ਜੀ।
4 ਮਹੀਨਿਆਂ ਦੀ ਗੱਭਣ ਹੈ, ਠੀਕ ਹੈ।
ਦੁੱਧ ਹੈਗਾ ਜੀ 3-4 ਕਿਲੋ ਹੀ ਸਮਝੋ ਜੀ। ਚੈੱਕ ਕਰਾਈ ਸੀ ਜੀ, ਚੈੱਕ ਦਾ ਹੱਥ ਦਾ ਕਰਕੇ ਦੁੱਧ ਤਾਂ 5 ਕਿਲੋ ਸੀ।
ਹਾਂਜੀ, ਦੁੱਧ 5 ਕਿਲੋ ਸੀ, ਹੁਣ 3-4 ਕਿਲੋ ਹੈ।
ਹਾਂਜੀ।
ਦੋਨੇ ਟਾਈਮ ਮਿਲਦੀ ਹੈ?
ਨਹੀਂ, ਇੱਕ ਡੰਗ ਹੀ ਮਿਲਦੀ ਹੈ ਜੀ।
ਓਕੇ। ਹਾਂ, ਬਾਈ ਕਹਿੰਦਾ ਵੀ ਚੈੱਕ ਕਰਾਈ ਸੀ, ਕਈ ਵਾਰ ਪਸ਼ੂ ਡਰ ਜਾਂਦਾ ਜਾਂ ਮੰਨ ਲਾ ਦੂਜੇ ਥਾਂ ਕਿੱਲਾ ਚੇਂਜ ਹੋਣ ਨਾਲ ਵੀ ਦੁੱਧ ਘੱਟ ਜਾਂਦਾ।
ਉੱਥੇ ਦੋਨੇ ਡੰਗ ਹੀ ਚੋਈ ਸੀ ਆਪਾਂ।
ਤੇ 3-4 ਕਿਲੋ ਦੁੱਧ ਹੈ। ਕਿੰਨੇ ਮਹੀਨਿਆਂ ਦੀ? 4 ਦੀ?
ਚਾਰਾਂ ਦੀ।
4 ਮਹੀਨਿਆਂ ਦੀ ਪੂਰੀ।
ਹਾਂਜੀ ਹਾਂਜੀ।
ਓਕੇ, ਮਗਰ ਕੱਟੀ ਆਹ?
ਮਗਰ ਕੱਟੀ ਹੈ ਜੀ ਡਾਕਟਰ ਸਾਹਿਬ।
ਠੀਕ ਹੈ, ਮਗਰ ਮਿੱਤਰੋ ਕੱਟੀ ਹੈ।
ਖੜੀ ਕਰ ਦਿੰਦੇ।
ਹਾਂ, ਖੜੀ ਕਰ ਦਿਓ, ਮਾੜੀ ਦਿਖਾ ਦਿਓ।
ਚਲੋ।
ਓਕੇ, ਤੇ ਤੋਰੋ ਜੀ ਇਹਨੂੰ ਮਾੜਾ ਇੱਕ ਵਾਰੀ ਤੋਰ ਕੇ ਦਿਖਾ ਦਿਓ। ਸੋ ਜਿਹੜੇ ਵੀ ਦੋਸਤ ਵੀਰ ਨੂੰ, ਭਰਾ ਨੂੰ ਕੋਈ ਨਾਰਮਲ ਮੁੱਲ ਵਾਲੀ ਤੋਕੜ ਗੱਭਣ ਮੱਝ ਦੀ ਲੋੜ ਹੋਵੇ ਤਾਂ ਜ਼ਰੂਰ ਬਾਈ ਦੇ ਨਾਲ ਕਰੋ ਸੰਪਰਕ। ਚੌਥੇ ਸੂਏ ਮਿੱਤਰੋ ਸੂਣਾ, ਕੱਦ ਦਰਮਿਆਨਾ, ਬਰਕਤ ਵਾਲੀ ਹੈ, ਸਿਹਤ ਪੱਖੋਂ ਫਿਰ ਆਪਾਂ ਕਹਿੰਦੇ ਭਾਵੇਂ ਫਿੱਕੀ ਹੈ, ਤੇ ਤੋਕੜ ਗੱਭਣਾ ਮੂਹਰੇ ਮਿੱਤਰੋ ਸਾਂਭ ਕੇ ਸੋਹਣੀ ਬਣ ਜਾਣੀ ਹੈ। ਰੇਟ ਕੀ ਕਰਤਾ ਜੀ ਫਿਰ ਆਪਾਂ?
ਰੇਟ ਡਾਕਟਰ ਸਾਹਿਬ ਕੁਛ ਮਰਜ਼ੀ ਕਰਾ ਲਓ, 65 ਕਰਾ ਲਓ, ਆਪਾਂ 62,000 ਦੀ ਦੇ ਦਾਂਗੇ।
62 ਦੀ ਦੇਣੀ ਹੈ।
ਹਾਂਜੀ, ਵਿੱਚੋਂ ਮਾਨਤਾਨ ਕਰ ਦਾਂਗੇ।
ਠੀਕ ਹੈ, 62 ਦੇ ਵਿੱਚੋਂ ਮਿੱਤਰੋ ਮੁੱਲ ਮਾਨਤਾਨ ਹੋ ਜੂ ਤੇ 3-4 ਕਿਲੋ ਦੁੱਧ ਹੈ ਤੇ 4 ਮਹੀਨੇ ਦੀ ਗੱਭਣ ਹਨਾ।
ਹਾਂਜੀ ਡਾਕਟਰ ਸਾਹਿਬ।
ਓਕੇ, ਹੁਣ ਆਪਾਂ ਝੋਟੀ ਦੀ ਗੱਲ ਕਰੀਏ ਹਨਾ।
ਹਾਂਜੀ।
ਮੂੰਹੋਂ ਕਿਵੇਂ ਇਹ?
ਮੂੰਹੋਂ ਖੀਰੀ ਹੈ ਜੀ ਡਾਕਟਰ ਸਾਹਿਬ।
ਮੂੰਹੋਂ ਖੀਰੀ ਹੈ, ਕੱਦ ਕਾਠ ਮਿੱਤਰੋ ਸੋਹਣਾ ਹੈ।
ਹਾਂਜੀ।
3-4 ਮਹੀਨਿਆਂ ਤਾਈਂ ਮਿੱਤਰੋ ਟੀਕਾ ਲੈਣ ਵਾਲੀ ਹੈ ਤੇ ਜੇ ਚੰਗੀ ਸਮਝ ਆਉਂਦੀ ਹੈ।
ਹਾਂ, ਕੋਈ ਫੋਂਟ ਨਹੀਂ, ਕੋਈ ਸਾਫ ਨਹੀਂ, ਬਰੀਕ ਥਾਂ ਹੈ।
ਠੀਕ ਹੈ, ਓਕੇ। ਤੇ ਕੋਈ ਫੋਟ ਨਹੀਂ, ਸਾਖ ਨਹੀਂ, ਸਿੰਗ ਵੀ ਮਿੱਤਰੋ ਸੋਹਣੇ। ਤੋਰੋ ਜੀ ਇਹਨੂੰ ਮਾੜਾ ਜਿਹਾ, ਇਹਨੂੰ ਵੀ ਤੋਰ ਕੇ ਦਿਖਾ ਦਿਓ।
ਉਰੇ ਆ ਪੁੱਤ, ਫਿਰ
Okay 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 okay. ਸੋ ਦੋਸਤੋ, ਆਪਾਂ ਉਹੀ ਚੀਜ਼ ਦਿਖਾਉਣੇ ਆ ਜਿਹੋ ਜਿਹੀ ਹੁੰਦੀ ਹੈ। ਇਹ ਨਹੀਂ ਹੋ ਸਕਦਾ ਵੀ ਆਪਣੀ ਵੀਡੀਓ ਦੇ ਵਿੱਚ ਕੋਈ ਕਮੀ ਰਹਿ ਜੇ। ਕੋਸ਼ਿਸ਼ ਫੁੱਲ ਆਪਾਂ ਆਪਦੇ ਕੰਨੀਓਂ ਕਰ ਰਹੇ ਹਾਂ, ਪਰ ਤਸੱਲੀ ਮਿੱਤਰੋ ਤੁਸੀਂ ਖੁਦ ਕਰਨੀ ਹੈ, ਕਿਉਂਕਿ ਅਸੀਂ 2-4 ਮਿੰਟਾਂ 'ਚ ਜਾਏ 'ਚ ਸਾਨੂੰ ਕੋਈ ਖਾਸ ਤਸੱਲੀ ਨਹੀਂ ਹੁੰਦੀ। ਜਿਵੇਂ ਮਾਲਕ ਆਪਾਂ ਨੂੰ ਦੱਸਦਾ, ਆਪਾਂ ਉਵੇਂ ਵੀਡੀਓ ਬਣਾਉਂਦੇ ਆ। 3-4 ਮਹੀਨਿਆਂ ਤਾਈਂ ਮਿੱਤਰੋ ਇਹ ਟੀਕਾ ਲੈਣ ਵਾਲੀ ਹੈ ਤੇ ਮੂੰਹੋਂ ਖੀਰੀ ਹੈ ਤੇ ਸਿੰਗਾਂ ਦੀ ਸ਼ੇਪ ਸੋਹਣੀ ਹੈ। ਉਸ ਹਿਸਾਬ ਨਾਲ ਤੁਸੀਂ ਸੋਚ ਕੇ ਆਉਣਾ ਵੀ ਐਡਾ ਕੁ ਕੱਦ ਹੋਊ ਜੇ ਜਿਹੜਾ 3-4 ਮਹੀਨਿਆਂ 'ਚ ਇਹਨੇ ਟੀਕਾ ਲਊਗੀ। ਤੇ ਕੀ ਰੇਟ ਕਰਤਾ ਜੀ ਇਹਦਾ?
ਡਾਕਟਰ ਸਾਹਿਬ ਜੀ ਦਾ 32,000 ਜੀ।
32?
ਹਾਂਜੀ।
ਓਕੇ। ਤੇ ਹੁਣ ਆਪਾਂ ਗੱਲ ਕਰਦੇ ਹਾਂ ਅੱਗੇ ਕੱਟੀ ਦੀ, ਹੈ ਨਾ?
ਹਾਂਜੀ।
ਇਹਦੀ ਉਮਰ ਕਿੰਨੀ ਕੁ ਹੈ?
ਉਹਦੀ ਹੈਗੀ ਹੈ ਸਾਲ ਤੋਂ ਜਾਣੀ ਕਿ 13 ਮਹੀਨੇ ਦੀ ਕੱਟੀ ਹੈ।
ਤੇ ਉਹ ਦਿਖਾਇਓ ਮਾੜਾ ਥਣ, ਹੋਰ ਸਕਦਾ ਨਹੀਂ ਕੋਈ?
ਨਹੀਂ ਜੀ, ਦੇਖ ਲਓ।
ਹਾਂ, ਮਾੜਾ ਕਰਿਓ ਚਾਨਣੇ। ਓਕੇ, ਠੀਕ ਹੈ। ਇਹਦਾ ਫਿਰ ਮੁੱਲ ਕੀ ਕਰਤਾ ਜੀ?
ਡਾਕਟਰ ਸਾਹਿਬ, ਜਾਂ ਕੋਈ ਬੰਦਾ ਜੋੜਾ ਲੈਂਦਾ, ਆਪਾਂ 55,000 ਦੀਆਂ ਦੇ ਦਾਂਗੇ।
ਮੰਨ ਲਾ ਵੀ 32, ਇਹਦਾ 32 ਕਰਿਆ, 23।
ਹਾਂਜੀ, ਉਹਦਾ 23 ਜੀ। ਹਾਂਜੀ।
ਤੇ ਆਹ ਮਗਰ ਇਹਦੀ ਆ, ਹਨਾ?
ਆਹ ਇਹਦੀ ਮਗਰ।
ਠੀਕ ਹੈ, ਨੰਬਰ ਬੋਲ ਦਿਓ ਜੀ।
97809 ਜੀ।
97809।
80503 ਜੀ।
80503, 97809 80503 ਬਾਈ ਦਾ ਫੋਨ ਨੰਬਰ ਹੈ। ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਕਰੋ ਮਿੱਤਰੋ ਸੰਪਰਕ। ਧੰਨਵਾਦ।